ਆਪਣੇ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ 25, 24, 25 ਦਾ।
ਠੀਕ ਹੈ ਜੀ।
ਹਾਂਜੀ।
ਕੀ ਕੀ ਪ੍ਰੋਗਰਾਮ ਨੇ ਜੀ, ਦੱਸੋ।
ਹੋਰ ਇੱਥੇ ਪ੍ਰੋਗਰਾਮ ਹੈ ਵੀ ਹਰ ਦਸਵੀਂ ਮਨਾਈ ਜਾਂਦੀ ਹੈ। ਹਾਂਜੀ। 350 ਸਾਲ ਤੇ ਜੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ ਜੀ। ਇਹਦੇ ਗੁਰਪੁਰਬ ਮਨਾ ਰਹੇ ਹਾਂ ਬਈ 24, 25 ਦਾ ਮਨਾ ਰਹੇ ਹਾਂ ਜੀ। ਅੱਗੋਂ ਛਾਜਲੀ ਪਿੰਡ 'ਚ ਜਾਣਾ ਨੇ ਕੀਰਤਨ ਨਗਰ ਲੈ ਕੇ ਤੇ।
ਹਾਂਜੀ ਗ੍ਰੰਥੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਆਪਣਾ ਸ਼ਹੀਦੀ ਦਿਹਾੜੇ ਆ ਰਹੇ ਨੇ ਜੀ, 350 ਸਾਲਾਂ ਮਨਾ ਰਹੇ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਹਾਂਜੀ।
ਆਪਣੇ ਉਰੇ ਕਿਵੇਂ ਪ੍ਰੋਗਰਾਮ ਰੱਖੇ ਗਏ ਨੇ ਉਹ?
ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਖੰਡ ਪਾਠ ਆਰੰਭ ਹੋਣਗੇ ਜੀ 23, 24, 25 ਅਤੇ 24 ਤਰੀਕ ਨੂੰ ਸ੍ਰੀ ਨਗਰ ਕੀਰਤਨ ਆਰੰਭਤਾ ਹੋਵੇਗੀ ਗੁਰਦੁਆਰਾ ਗੁਰੂਸਰ ਤੋਂ ਲੈ ਕੇ ਦੋ ਪਿੰਡਾਂ ਤੱਕ। ਗੁਰਦੁਆਰੇ ਸ੍ਰੀ ਗੁਰੂ ਛਾਜਲੀ ਗੁਰੂਸਰ ਤੋਂ ਲੈ ਕੇ ਦੋ ਪਿੰਡਾਂ ਤੱਕ ਨਗਰ ਕੀਰਤਨ ਆਰੰਭਤਾ ਹੋਵੇਗੀ ਅਤੇ ਉਸ ਤੋਂ ਬਾਅਦ ਸਮਾਪਤੀ ਹੀ ਗੁਰੂਸਰ ਵਿਖੇ ਹੋਵੇਗੀ ਸ਼ਾਮ ਨੂੰ 6 ਵਜੇ ਜੀ।
ਇਸ ਤੋਂ ਇਲਾਵਾ ਜੀ ਕੋਈ ਹੋਰ ਪ੍ਰੋਗਰਾਮ?
ਅਤੇ ਹਰੇਕ ਮਹੀਨੇ ਦਸਵੀਂ ਦੇ ਦਿਹਾੜੇ ਮਨਾਏ ਜਾਂਦੇ ਹਨ ਜੀ।
ਮਨਾਏ ਜਾਂਦੇ ਆ ਜੀ।
ਅਤੇ ਬੜੀ ਧੂਮ-ਧਾਮ ਸ਼ਰਧਾ ਨਾਲ ਮਨਾਏ ਜਾਂਦੇ ਹਨ ਅਤੇ ਸੰਗਤ ਦਾ ਬਹੁਤ ਸਹਿਯੋਗ ਹੈ ਜੀ।
ਜਿਸ ਤਰ੍ਹਾਂ 350 ਸਾਲਾਂ ਆ ਰਹੇ ਹਾਂ, ਕੋਈ ਪੰਜਾਬ ਸਰਕਾਰ ਵੱਲੋਂ ਕੋਈ ਤੁਹਾਡੇ ਨਾਲ ਕੋਈ ਸੰਪਰਕ ਸਾਧਿਆ ਗਿਆ ਜੀ ਇੱਥੇ ਜਿਵੇਂ ਇਤਿਹਾਸਕ?
ਨਹੀਂ ਜੀ, ਨਹੀਂ, ਨਹੀਂ।
ਸਰਕਾਰ ਵੱਲੋਂ ਨਹੀਂ।
ਸਰਕਾਰ ਵੱਲੋਂ ਕੋਈ ਨਹੀਂ ਜੀ, ਸੰਗਤ ਦੇ ਸਹਿਯੋਗ ਦੇ ਨਾਲ ਹੀ ਮਨਾਇਆ ਜਾ ਰਿਹਾ ਜੀ।
ਠੀਕ ਹੈ ਜੀ। ਭਾਜੀ, ਜੋ ਆਪਣਾ ਨਗਰ ਕੀਰਤਨ ਦਾ ਪ੍ਰੋਗਰਾਮ ਰੱਖਿਆ ਗਿਆ, 24 ਦਾ ਕਿ 25 ਦਾ ਜੀ?
24 ਦਾ ਜੀ।
24 ਤਰੀਕ ਦਾ ਜੀ।
ਹਾਂਜੀ।
ਦੱਸ ਦਿਓ ਕਿਹੜੇ ਕਿਹੜੇ।
ਛਾਜਲੀ ਤੇ ਸੰਗਤੀ ਵਾਲੇ ਹੀ ਨਗਰ ਕੀਰਤਨ ਛਾਜਲੀ ਤੋਂ ਲੈ ਕੇ, ਗੁਰੂਸਰ ਤੋਂ ਲੈ ਕੇ ਸੰਗਤੀਵਾਲ ਵਿਖੇ ਚਾਲੇ ਪਾਵੇਗਾ ਅਤੇ ਉਸ ਤੋਂ ਬਾਅਦ ਸੰਗਤੀਵਾਲ ਤੋਂ ਲੈ ਕੇ ਛਾਜਲੀ ਵਾਪਸ ਹੀ ਗੁਰੂ ਘਰ ਸਮਾਪਤੀ ਹੋਵੇਗੀ 6 ਵਜੇ ਜੀ।
ਇਹ ਪ੍ਰੋਗਰਾਮ ਬਾਬੇ ਕਿਰਪਾਲ ਸਿੰਘ ਵੱਲੋਂ ਹੁੰਦਾ ਜੀ ਸਾਰਾ ਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਕਿਰਪਾਲ ਸਿੰਘ ਦੀ ਦੇਖ ਰੇਖ ਹੇਠਾਂ ਹੀ ਹੋ ਰਿਹਾ ਜੀ। ਬਾਬਾ ਕਿਰਪਾਲ ਸਿੰਘ ਤੇ ਬਾਬਾ ਗੁਰਮੇਲ ਸਿੰਘ ਸਮੂਹ ਸੇਵਕ ਜਥਾ।
ਸਹਿਯੋਗ ਨਾਲ।
ਠੀਕ ਹੈ ਜੀ।
ਠੀਕ ਹੈ ਜੀ।